ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਨਾਲ ਅਸੀਂ ਵੀ ਵਧੀਆ ਠੀਕ ਠਾਕ ਹਾਂ ਜੀ, ਚੜ੍ਹਦੀ ਕਲਾ 'ਚ ਹੀ ਹਾਂ। ਤੁਸੀਂ ਵੀ ਰਾਜੀ ਖੁਸ਼ੀ ਹੋਵੋਗੇ, ਅਸੀਂ ਵੀ ਰਾਜੀ ਖੁਸ਼ੀ ਹਾਂ ਜੀ। ਲਓ ਜੀ, ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਬੈੱਡ ਸ਼ੀਟ ਤੇ। ਜੋ ਆਪਣੀ ਬੈੱਡਾਂ ਦੀ ਚਾਦਰ ਆ, ਪਲੇ ਪਲੇ ਇਕੱਠੀ ਹੋ ਜਾਂਦੀ ਹੈ। ਗਰਮੀ ਵਾਲੀ ਚਾਦਰ ਵੀ ਮਤਲਬ ਕਿ ਇਕੱਠੀ ਕਰ ਦਿੰਦੇ ਨੇ ਬੱਚੇ, ਜਦੋਂ ਬਹਿੰਦੇ ਨੇ, ਬੈਠਣ ਸਾਰ ਹੀ ਇਕੱਠੀ ਹੋ ਜਾਂਦੀ ਆ। ਦੇਖੋ, ਜਿਵੇਂ ਕਿ ਹੁਣ ਆਪਣੀ ਇੱਧਰ ਆਪਣੀ ਚਾਦਰ ਵਿਛਾਈ ਹੋਈ ਹੈ ਬੈੱਡ ਦੀ, ਦੇਖੋ ਇਹਦੇ ਇਦਾਂ ਦੇ ਵਲ ਪੈ ਜਾਂਦੇ ਨੇ। ਜਦੋਂ ਵਲ ਪੈ ਜਾਂਦੇ ਨੇ ਫਿਰ ਬੈਠੇ ਮਤਲਬ ਕਿ ਜਦੋਂ ਵੀ ਕੋਈ ਵੀ ਆ ਕੇ ਬਹਿੰਦਾ ਤਾਂ ਦੁੱਗਣੇ ਵਲ ਪੈ ਜਾਂਦੇ ਨੇ, ਚਾਦਰ ਵਧੀਆ ਨਹੀਂ ਲੱਗਦੀ ਵਿਛੀ ਹੋਈ। ਉਹਦੇ ਵਾਸਤੇ ਤੁਹਾਨੂੰ ਆਪਾਂ ਇੱਕ ਵੀਡੀਓ ਪੇਸ਼ ਕਰਦੇ ਹਾਂ। ਲਓ ਜੀ, ਜਿਵੇਂ ਕਿ ਆਪਣੀ ਇਹ ਚਾਦਰ ਹੋ ਗਈ ਜੀ, ਇਹ ਆਪਣੀ ਡਬਲ ਬੈੱਡ ਦੀ ਚਾਦਰ ਹੈ, ਤੁਹਾਨੂੰ ਵਿਛਾ ਕੇ ਵੀ ਦਿਖਾਵਾਂਗੇ। ਤੇ ਇਹਨੂੰ ਹੁਣ ਆਪਾਂ ਚਾਹੇ 15 ਦਿਨ ਲਗਾਤਾਰ ਇਦਾਂ ਹੀ ਵਿਛੀ ਰਹਿਣ ਦਿਓ, ਚਾਦਰ ਆਪਣੀ ਬਿਲਕੁਲ ਵੀ ਨਹੀਂ ਇਕੱਠੀ ਹੋਣੀ ਹੈਗੀ ਤੇ ਨਾ ਹੀ ਇਹਦੇ ਵਿੱਚ ਕੋਈ ਵਲ ਪੈਣਾ, ਠੀਕ ਹੈ ਜੀ। ਤੇ 15 ਦਿਨ ਇਦਾਂ ਹੀ ਆਪਾਂ ਝਾੜ ਝਾੜ ਕੇ, ਉੱਤੋਂ ਹੀ ਝਾੜ ਕੇ ਇਦਾਂ ਹੀ ਆਪਾਂ ਝਾੜੂ ਕੱਢ ਦਿਆ ਕਰਾਂਗੇ, ਠੀਕ ਹੈ ਜੀ। ਕਿਸ ਤਰੀਕੇ ਨਾਲ ਕਰਾਂਗੇ ਆਪਾਂ? ਲਓ ਜੀ, ਜਿਵੇਂ ਕਿ ਹੁਣ ਆਪਣੇ ਇਹ ਬੈੱਡ ਚਾਦਰ ਦਾ ਖੁੰਝਾ ਇਹ ਆ, ਦੇਖੋ, ਇਹ ਖੁੰਝੇ ਨੂੰ ਆਪਾਂ ਕੀ ਕਰਨਾ ਹੈ ਜੀ, ਇਹਦਾ ਪੁੱਠਾ ਪਾਸਾ ਲੈ ਲੈਣਾ ਹੈ। ਇਦਾਂ ਪੁੱਠਾ ਪਾਸਾ ਲੈਣਾ, ਡਬਲ ਬੈੱਡ ਦੀ ਚਾਦਰ ਹੈ ਇਹ। ਇਦਾਂ ਪੁੱਠਾ ਖੁੰਝਾ ਫੜ ਕੇ ਸਿੱਧਾ ਪਾਸਾ ਇੱਧਰ ਇਦਾਂ ਅੰਦਰ ਨੂੰ ਫੋਲਡ ਕਰਨਾ, ਅੰਦਰ ਨੂੰ ਇਦਾਂ ਕੋਨੇ ਤੋਂ ਫੜ ਕੇ ਅੰਦਰ ਨੂੰ ਫੋਲਡ ਕਰਨਾ। ਤੇ ਜਿਹੜਾ ਆਹ ਵਾਲਾ ਹਿੱਸਾ ਇਹਦਾ, ਇੰਨਾ ਆਹ ਵਾਲਾ ਹਿੱਸਾ, ਇਹਦੇ ਉੱਤੇ ਆਪਾਂ ਇਦਾਂ ਸਿਲਾਈ ਲਗਾ ਦੇਵਾਂਗੇ। ਸਿੱਧਮ ਸਿੱਧੀ ਸਿਲਾਈ ਲਗਾਉਣੀ ਆ। ਜੇ ਤੁਸੀਂ ਨਿਸ਼ਾਨੀ ਲਗਾ ਕੇ ਸਿਲਾਈ ਲਗਾਉਣਾ ਚਾਹੁੰਦੇ ਹੋ ਤਾਂ ਨਿਸ਼ਾਨੀ ਲਗਾ ਕੇ ਵੀ ਲਗਾ ਸਕਦੇ ਹੋ। ਜੇ ਇਦਾਂ ਹੀ ਲਗਾਉਣਾ ਚਾਹੁੰਦੇ ਹੋ ਤਾਂ ਸਿਰਫ ਇਦਾਂ ਹੀ ਸਿਲਾਈ ਲਗਾਉਣੀ ਹੈ। ਚਾਰੇ ਖੁੰਝਿਆਂ 'ਚ ਆਪਾਂ ਇਦਾਂ ਸਿਲਾਈ ਲਗਾ ਦਿੰਦੇ ਆ। ਫੇਰ ਤੁਹਾਨੂੰ ਆਪਾਂ ਬੈੱਡ ਤੇ ਆਪਾਂ ਇਸ ਜਿਹੜੀ ਚਾਦਰ ਹੈ ਤੁਹਾਨੂੰ ਚੰਗੀ ਤਰ੍ਹਾਂ ਵਿਛਾ ਕੇ। ਲਓ ਜੀ, ਆਪਾਂ ਨੇ ਇਦਾਂ ਕਰਕੇ ਸਿਲਾਈ ਲਗਾ ਲਈ ਹੈ ਚਾਰੇ ਕੋਨਿਆਂ ਤੇ। ਜੇ ਤੁਸੀਂ ਜਿਹੜਾ ਐਕਸਟਰਾ ਕੱਪੜਾ ਹੈ ਉੱਪਰ ਵਾਲਾ ਜੇ ਕੱਟਣਾ ਤਾਂ ਕੱਟ ਵੀ ਸਕਦੇ ਹੋ, ਜੇ ਨਹੀਂ ਕੱਟਣਾ ਤਾਂ ਇਹਨੂੰ ਇਦਾਂ ਹੀ ਫੋਲਡ ਕਰ ਲਓ। ਦੇਖੋ, ਸਿਲਾਈ ਲਗਾ ਕੇ ਇਹ ਆਪਣਾ ਇਦਾਂ ਖੁੰਝਾ ਤਿਆਰ ਹੋਇਆ, ਦੇਖੋ ਜੀ। ਠੀਕ ਹੈ ਜੀ, ਤੇ ਹੁਣ ਤੁਹਾਨੂੰ ਇਹ ਵਿਛਾ ਕੇ ਦਿਖਾਉਂਦੇ ਆਪਾਂ ਚਾਦਰ। ਲਓ ਜੀ, ਦੇਖੋ ਆਪਾਂ ਨੇ ਖੁੰਝਾ, ਦੇਖੋ ਆ ਆ ਗਿਆ ਆਪਣਾ ਖੁੰਝਾ ਇੱਥੇ। ਜਿਹੜਾ ਆਪਣਾ ਇਹ ਵਾਲਾ ਖੁੰਝਾ, ਇਹਨੂੰ ਇਦਾਂ ਆਪਾਂ ਸੈੱਟ ਕਰਕੇ ਵਿਛਾ ਦੇਵਾਂਗੇ। ਦੇਖੋ, ਸਾਰੀ ਚਾਦਰ ਆਪਣੀ ਬਿਲਕੁਲ ਸੈੱਟ ਵਿਛ ਜੂਗੀ। ਲਓ ਜੀ, ਆਪਣੀ ਸਾਰੀ ਬੈੱਡ ਸ਼ੀਟ ਦੀ ਚਾਦਰ ਦੇਖੋ, ਬੈੱਡ ਦੀ ਚਾਦਰ ਐਨ ਬਿਲਕੁਲ ਸਾਫ਼-ਸਾਫ਼ ਵਿਛ ਗਈ ਆ। ਇਹਨੂੰ ਹੁਣ ਤੁਸੀਂ ਚਾਹੇ 15 ਦਿਨ ਬਿਲਕੁਲ ਨਾ ਮਤਲਬ ਕਿ ਇਹਨੂੰ ਮਤਲਬ ਕਿ ਦੁਬਾਰਾ ਝਾੜ ਕੇ ਵਿਛਾਇਓ। ਇਦਾਂ ਹੀ ਜਦੋਂ ਆਪਾਂ ਨੇ ਚਾਦਰ ਆਪਾਂ ਨੇ ਸੈੱਟ ਕਰਨੀ ਆ, ਬਸ ਇਦਾਂ ਕਰਕੇ ਮਾੜੀ ਮੋਟੀ ਚਾਦਰ ਸੈੱਟ ਕਰਕੇ ਇਦਾਂ ਝਾੜ ਦੇਵਾਂਗੇ ਕੱਪੜੇ ਨਾਲ, ਤੇ ਬਿਲਕੁਲ ਆਪਾਂ ਨੂੰ ਇਹ ਤਾਰਨੀ ਨਹੀਂ ਪੈਣੀ। 15 ਦਿਨ ਆਪਣੇ ਆਰਾਮ ਨਾਲ ਲੰਘ ਜਾਣਗੇ ਤੇ ਬਿਲਕੁਲ ਆਪਣੀ ਚਾਦਰ ਇਕੱਠੀ ਨਹੀਂ ਹੋਣੀ। ਤੁਹਾਨੂੰ ਬਹਿ ਕੇ ਵੀ ਦਿਖਾਉਂਦੇ ਆ। ਦੇਖੋ, ਇਦਾਂ ਕਰਕੇ ਆਪਾਂ ਬਹਿ ਜਾਵਾਂਗੇ ਤੇ ਬਿਲਕੁਲ ਆਪਣੀ ਚਾਦਰ ਜਮੀ ਇਕੱਠੀ ਨਹੀਂ ਹੋਣੀ। ਦੇਖੋ, ਸਾਫ਼ ਦੀ ਸਾਫ਼ ਹੀ ਪਈ ਆ, ਕੋਈ ਇਹ 'ਚ ਵਲ ਨਹੀਂ ਤੇ ਕੋਈ ਕੁਛ ਨਹੀਂ।
ਲਓ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਇੱਕ ਛੋਟਾ ਜਿਹਾ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾਉਣਾ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।